ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillon vlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਪਹਿਲਾਂ ਨਾਲੋਂ ਠੀਕ ਆ। ਤੇ ਕਾਫੀ ਟਾਈਮ ਬਾਅਦ ਆਪਣਾ ਅੱਜ ਅਸੀਂ ਲੱਗੇ ਆ ਵਲੌਗ ਬਣਾਉਣ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹਨਾ, ਵੀ ਕਿਤੇ ਵੀ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਸਿਰਫ ਆਪਣੇ ਕਮਰੇ 'ਚ ਹੀ ਬੈਠੇ ਰਹੀਦਾ ਆ। ਕਮਰੇ ਤੋਂ ਰਸੋਈ ਤੱਕ ਤੇ ਰਸੋਈ ਤੋਂ ਕਮਰੇ ਤੱਕ, ਬਸ ਇਹੀ ਸਾਡਾ ਸਫ਼ਰ ਆ। ਤੇ ਮੈਂ ਸੋਚਿਆ ਚਲੋ ਅੱਜ ਥੋੜ੍ਹਾ ਜਿਹਾ ਮੌਸਮ ਵੀ ਠੰਡਾ ਆ ਤੇ ਇੱਕ ਅੱਜ ਸਾਡੇ ਪਿੰਡ ਹੈਗਾ ਮੇਲਾ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਸਾਲ ਦੀ ਤਰ੍ਹਾਂ ਆਪਾਂ ਹਰੇਕ ਸਾਲ ਕੋਲਡ ਡਰਿੰਕ ਦਾ ਲੰਗਰ ਲਗਾਈਦਾ ਆ ਨਾ, ਤੇ ਉਹਦੀਆਂ ਆਪਾਂ ਤਿਆਰੀਆਂ ਕਰਦੇ ਪਏ ਆ। ਤਾਂ ਹੁਣ ਮੈਂ ਸੋਚਿਆ ਜੋ ਮਰਜ਼ੀ ਹੋ ਜਾਏ, ਗਰਮੀ ਹੋਵੇ, ਜੋ ਮਰਜ਼ੀ ਹੋ ਜਾਵੇ, ਪਰ ਮੈਂ ਵਲੌਗ ਬਣਾਇਆ ਕਰਨਾ, ਭਾਵੇਂ ਪੰਜ ਮਿੰਟ ਦਾ ਹੀ ਬਣਾਵਾਂ, ਜ਼ਰੂਰੀ ਨਹੀਂ ਮੈਂ ਜ਼ਿਆਦਾ ਲੰਬਾ ਹੀ ਬਣਾਉਣਾ ਆ, ਭਾਵੇਂ ਪੰਜ ਮਿੰਟ ਦਾ ਹੀ ਬਣਾਇਆ ਕਰਾਂ, ਪਰ ਬਣਾਇਆ ਕਰਨਾ ਆ। ਤੇ ਸੋ ਅੱਜ ਤੁਹਾਨੂੰ ਚਲੋ ਆਪਾਂ ਸਾਰੇ ਜਾਣੇ ਦਿਖਾਉਂਦੇ ਆ ਮੇਲੇ ਦਾ ਪ੍ਰੋਗਰਾਮ। ਤੇ ਠੀਕ ਆ, ਅੱਜ ਮੌਸਮ ਵੀ ਬਾਹਰ ਕੁਛ ਠੰਡਾ ਜਿਹਾ ਹੀ ਆ ਹਨਾ, ਬੱਦਲ ਜਿਹਾ ਹੋਇਆ ਆ, ਤੇ ਇਦਾਂ ਦਾ ਹੀ ਰਵੇ, ਬਹੁਤ ਜ਼ਿਆਦਾ ਗਰਮੀ ਇੰਨੀ ਜ਼ਿਆਦਾ। ਹੁਣ ਮੈਂ ਰੋਟੀ ਬਣਾ ਕੇ ਆਈ ਸੀ ਤਾਂ ਮੈਂ ਪਹਿਲਾਂ ਮੈਂ ਕਿਹਾ ਪੱਖੇ ਦੀ ਹਵਾ ਲੈ ਲਈਏ, ਤਾਂ ਫਿਰ ਬਾਕੀ ਕੰਮ ਕੁਮ ਕਰਦੇ ਆ। ਤੇ ਤੁਹਾਨੂੰ ਸਾਰੇ ਜਣੇ ਵਲੌਗ 'ਚ ਆਪਾਂ ਦਿਖਾਵਾਂਗੇ ਆਪਣੇ ਪਿੰਡ ਦਾ ਅੱਜ ਦੂਸਰਾ ਮੇਲਾ। ਠੀਕ ਆ ਜੀ, ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਤੇ ਆਪਣਾ ਜਿਹੜਾ ਵਲੌਗ ਮੇਰੇ ਕਿਉਂ ਲੇਟ ਹੋਈ, ਇੱਕ ਤਾਂ ਗਰਮੀ ਕਰਕੇ, ਦੂਜਾ ਨਾ ਪਤਾ ਨਹੀਂ ਮੈਨੂੰ ਸ਼ਾਇਦ ਬੁਖਾਰ ਚੜ੍ਹਦਾ ਸੀ ਕਿ ਟਾਈਫਾਇਡ ਸੀ ਕੀ ਸੀਗਾ, ਮੈਂ ਟੈਸਟ ਨਹੀਂ ਕਰਵਾਏ। ਵੈਸੇ ਨਾ ਪਤਾ ਨਹੀਂ ਉਹ ਲੱਤਾਂ ਦੀਆਂ ਨਾ ਪਿੰਨੀਆਂ ਜਿਹੜੀਆਂ ਹੁੰਦੀਆਂ ਉਹ ਦੁਖਦੀਆਂ ਹੀ ਰਹਿੰਦੀਆਂ ਆ, ਤੇ ਜਿੱਦਾਂ ਇੱਦਾਂ ਲੱਗਦਾ ਰਹਿੰਦਾ ਵੀ ਮੱਠਾ ਮੱਠਾ ਬੁਖਾਰ ਆ, ਉਹਦੇ ਕਰਕੇ ਨਾ ਫਿਰ ਕੁਛ ਵੀ ਕਰਨੇ ਨੂੰ ਦਿਲ ਨਹੀਂ ਕਰਦਾ, ਨਾ ਕੰਮ ਕਰਨ ਨੂੰ ਦਿਲ ਕਰਦਾ, ਫਿਰ ਨਾ ਕਿਤੇ ਜਾਣ ਨੂੰ ਦਿਲ ਕਰਦਾ ਆ। ਬਸ ਇਹੀ ਸਫ਼ਰ ਆ ਵੀ ਰਸੋਈ 'ਚ ਕੰਮ ਕਰ ਲਿਆ ਤੇ ਆ ਕੇ ਕਮਰੇ 'ਚ ਬਹਿ ਗਏ, ਪੱਖੇ ਦੀ ਹਵਾ ਲੈ ਲਈ ਤਾਂ ਹਵਾ ਲੈ ਕੇ ਫੇਰ ਕੰਮ ਦੁਆਲੇ ਲੱਗ ਗਏ ਬਸ। ਤੇ ਉਸ ਤੋਂ ਬਾਅਦ ਫਿਰ ਮੈਂ ਇਹ ਕਹਿੰਦੀ ਹੁੰਦੀ ਵੀ ਜਿਹਦੇ ਚੀਜ਼ 'ਚ ਮੈਂ ਬੋਰ ਹੁੰਦੀ ਆ ਨਾ, ਜਿਸ ਕੰਮ 'ਚ ਮੈਂ ਬੋਰ ਹੁੰਦੀ, ਵੀ ਦੇਖਣ ਵਾਲੇ ਨੂੰ ਤਾਂ ਬੋਰ ਹੋਣਾ ਹੀ ਹੋਣਾ ਹਨਾ। ਫਿਰ ਇਸ ਕਰਕੇ ਮੈਂ ਉਹ ਜਿਹੜਾ ਕੰਮ ਨਹੀਂ ਕਰਦੀ ਹੈਗੀ, ਵੀ ਵਲੌਗ ਨਹੀਂ ਬਣਾਉਂਦੀ ਵੀ ਜਿਹਦੇ 'ਚ ਬੋਰਿੰਗ ਹੋਵੇ ਚੀਜ਼ਾਂ ਹਨਾ। ਸੋ ਇਸ ਕਰਕੇ ਹੁਣ ਮੈਂ ਕੁਛ ਨਾ ਕੁਛ ਇੰਟਰਸਟਿੰਗ ਲੈ ਕੇ ਆਇਆ ਕਰੂੰਗੀ ਡੇਲੀ, ਤੇ ਸਾਰੇ ਜਾਣੇ ਵਲੌਗ ਜ਼ਰੂਰ ਦੇਖਿਆ ਕਰੋ। ਤੇ ਆਜੋ ਅੱਜ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਉਂਦੇ ਆ ਬਾਹਰ ਵੀ ਸਾਰੇ ਜਾਣੇ ਲੱਗੇ ਹੋ ਤਿਆਰੀਆਂ ਕਰਨ, ਤੇ ਆਜੋ ਫਿਰ। ਲਓ ਇੱਧਰ ਟੈਂਕੀ ਟੂੰਕੀ ਧੋ ਹੁੰਦੀ ਆ, ਇਹ 'ਚ ਆਪਾਂ ਰੱਖਣੀਆਂ ਠੰਡੇ ਦੀਆਂ ਬੋਤਲਾਂ, ਬਰਫ਼ ਸਿੱਟਣੀ ਆ ਇਹਦੇ 'ਚ। ਟਰਾਲੀ ਸਾਫ਼ ਕਰ ਲਈ ਆ, ਬੋਤਲਾਂ ਵੀ ਆਪਾਂ ਲੈ ਆਂਦੀਆਂ, ਉਹ ਉਧਰ ਪਈਆਂ ਆ ਭਾਜੀ ਦੇ ਘਰ। ਠੀਕ ਆ ਜੀ, ਬਾਕੀ ਤੁਹਾਨੂੰ ਆਪਾਂ ਉੱਥੇ ਜਗ੍ਹਾ ਤੇ ਜਾ ਕੇ ਮੇਲੇ ਤੇ ਦਿਖਾਵਾਂਗੇ ਸਾਰਾ। ਲਓ ਆ ਨੀਲਾ ਡਰਮ ਵੀ ਆ ਗਿਆ, ਇੱਧਰ ਦੀ ਫੜਾ ਤਾਂ।
ਅੰਦਰੋਂ ਵੀ ਬਣਾ ਦੇ ਮਾੜੀ ਜੀ।
ਬੋਲਾ ਕੁਛ। ਚੁੱਕ ਲਾ ਹਲੇ।
ਲੋ ਕਰਦੇ। ਅੱਜ ਜੂਸ ਦਾ ਹੈ ਨਾ, ਕੋਲਡ ਡਰਿੰਕ ਦਾ ਨਹੀਂ ਹੈ ਨਾ।
ਹੈ? ਇੱਕ ਇੱਕ ਫੜੀ ਮੈਨੂੰ। ਫੜ। ਚੋਰੀ ਕਰੀ ਜਾਂਦਾ। ਰੇੜਾ ਵਾਲਾ ਕਹਾਂ ਗਿਆ?
ਸੇਵਾ ਹੋ ਰਹੀ ਹੈ ਇੱਧਰ।
ਲਓ ਜੀ, ਮੇਲੇ ਦਾ ਤਾਂ ਹਲੇ ਪਤਾ ਨਹੀਂ ਉਹ ਵੀ ਕਦੋਂ ਸਟਾਰਟ ਹੋਣਾ, ਆਪਾਂ ਕਦੋਂ ਜਾਣਾ, ਪਰ ਅੱਧਾ ਮੇਲਾ ਸਾਡੇ ਘਰ ਜ਼ਰੂਰ ਲੱਗ ਗਿਆ ਆ। ਪ੍ਰਾਹੁਣੇ ਸਾਡੇ ਘਰ ਪਹੁੰਚ ਹੀ ਜਾਂਦੇ ਆ। ਇੱਧਰ ਸਾਡੀ ਨਨਾਣ, ਇਹ ਗਾਹਾਂ ਉਹਨਾਂ ਹੀ ਨਨਾਣ ਦੀ ਕੁੜੀ, ਇੱਧਰ ਜਿਹੜਾ ਸਾਡਾ ਮੁੰਡਾ ਕੰਮ ਕਰਦਾ ਹੈ ਮਸ਼ੀਨ ਤੇ, ਉਹਦੀ ਵਾਈਫ ਕੋਮਲ, ਤੇ ਹਲੇ ਮੇਰੀ ਜਿਹੜੀ ਭਾਣਜੀ ਆ ਉਹਨੇ ਆਉਣਾ ਆ ਕਮਲ ਨੇ ਆਪਣੇ ਨਿਆਣਿਆਂ ਦੇ ਨਾਲ। ਅੱਧਾ ਘਰ ਸਾਡਾ, ਅੱਧਾ ਸਾਡਾ ਆਪਣਿਆਂ ਨਾਲ ਹੀ ਮੇਲਾ ਲੱਗ ਜਾਂਦਾ ਆ ਘਰ 'ਚ। ਬਾਕੀ ਤੁਹਾਨੂੰ ਆਪਾਂ ਉੱਥੇ ਮੇਲੇ 'ਚ ਜਾ ਕੇ ਦਿਖਾਵਾਂਗੇ। ਤਿਆਰ ਤਿਉਰ ਹੋ ਜਾਈਏ। ਠੀਕ ਆ, ਸਾਰੇ ਜਾਣੇ ਖਾ ਲੈ ਰੋਟੀ ਪਾਣੀ ਤੁਸੀਂ?
ਨਹੀਂ।
ਹਲੇ ਖਾਣਾ ਪੀਣਾ ਮੇਲੇ 'ਚ ਜਾ ਕੇ ਖਾਇਓ।
ਤੁਸੀਂ ਕਰਨੇ ਨੂੰ।
ਅਸੀਂ ਤੁਹਾਨੂੰ ਮੇਲੇ 'ਚ ਤਾਂ ਹੀ ਸੱਦਿਆ, ਮੇਲੇ 'ਚ ਜਾ ਕੇ ਖਾਇਓ, ਗਰਮੀ ਬਹੁਤ ਆ ਹਨਾ, ਪਕੌੜੇ ਖਾਣੇ ਜਾ ਕੇ ਹੁਣ। ਠੀਕ ਆ ਜੀ, ਹੁਣ ਤੁਹਾਨੂੰ ਆਪਾਂ ਮਿਲਦੇ ਆ ਮੇਲੇ 'ਚ ਜਾ ਕੇ। ਹਲੇ ਇੱਕ ਪ੍ਰਾਹੁਣੇ ਨੇ ਸੱਚ ਆਉਣਾ ਕਮਲ ਦੇ ਹਨਾ, ਉਹ ਵੀ ਪ੍ਰਾਹੁਣੀ ਰਹਿੰਦੀ ਆ, ਫਿਰ ਤੁਹਾਨੂੰ ਮਿਲਾਉਣੇ ਆ ਆਪਣੇ ਇਕੱਲੇ ਇਕੱਲੇ ਪ੍ਰਾਹੁਣਿਆਂ ਦੇ ਨਾਲ। ਠੀਕ ਆ ਜੀ, ਸਾਰੇ ਜਣੇ ਬਲੌਗ ਦੇ ਨਾਲ ਬਣੇ ਰਹੋ। ਚੱਲੀਏ?
ਹੋਰ।
ਸੂਟ ਮੇਰਾ ਸੋਹਣਾ?
ਨਹੀਂ।
ਸਿੰਮੀ ਦੀ ਨਜ਼ਰ ਹੈਗੀ ਨਾ ਤਾਂ ਕਰਕੇ। ਆ ਜਾਓ ਸਾਰੇ ਜਣੇ, ਤਿਆਰ ਆ ਹੁਣ, ਆ ਜਾਓ।
ਸਿੰਮੀ ਰੁਮਾਲ ਬੰਨਿਆ ਸਿਰ ਤੇ ਬਲੌਗ ਬਣਾਉਣਾ। ਕਰ ਬੰਦ ਨਹੀਂ ਰੋਂਦੇ।
ਆ ਜਾਓ, ਸਾਡੀਆਂ ਸੰਗਤਾਂ ਸਾਰੀਆਂ ਇੱਧਰ ਰੈਡੀ ਆ। ਆ ਜਾਓ ਹੁਣ, ਆ ਜਾਓ, ਮੇਲਾ ਦਿਖਾਈਏ ਸਾਰਿਆਂ ਨੂੰ। ਰਾਣਾ ਭਾਂਡਿਆਂ ਦੀ ਹੌਲੀ ਹੌਲੀ। ਅੱਗੇ ਇੱਧਰ ਆ ਸਾਰਾ ਏਰੀਆ ਭਰਿਆ ਹੁੰਦਾ ਹੈਗਾ ਨਾ, ਉਹ ਉੱਥੇ ਦੁਕਾਨਾਂ ਲੱਗੀਆਂ।
ਬਣਾ ਦੇ। ਆਹੋ।
ਕੋਈ ਮੇਰਾ ਵੀ ਲਊਗਾ ਵਿੱਚ ਨਾ।
ਕਰਾ ਲਾ ਕੰਮ, ਕੰਮ ਕਰਾ ਜਾ।
ਹਾਂ, ਮੈਂ
ਕੱਟਿਓ ਗਲਾਸ, ਉਹਨਾਂ ਨੂੰ ਦੇ ਦੇਵਾਂ ਨਿਆਣਿਆਂ ਨੂੰ। ਉਧਰ ਗਰਮੀ ਚ ਕਦੋਂ ਬੈਠੇ?
ਪੱਖੇ ਚੱਲਦੇ ਸੀ, ਹੁਣੀ ਬੰਦ ਹੋਏ ਆ।
ਤੁਹਾਡਾ ਪੱਖਾ ਬੰਦ ਹੋ ਗਿਆ ਹੈਗਾ?
ਹੁਣੀ ਹੋਏ।
ਹਾਂ, ਫੜਾਇਆ ਨਿਆਣਿਆਂ ਨੂੰ।
ਠੰਡਾ ਮੰਮਾ, ਠੰਡਾ ਠੰਡਾ ਆ, ਥੋੜਾ ਜਿਹਾ ਪਾ ਦਿਓ।
ਠੰਡਾ ਹੀ ਆ। ਤੂੰ ਇਹ ਰੈਂਪੀ ਉੱਥੇ ਬੈਠ ਜਾ ਲੈਂਦੇ।
ਜਾ ਲੈਂਦੇ ਮੰਮਾ।
ਆ ਫੜੋ ਫੜੋ।
ਮੈਂ ਦੇਦਾ ਪਿਆ, ਮੈਨੂੰ ਦਿੱਤਾ ਨੀ।
ਫੜੋ ਹੁਣ।
ਤੂੰ ਵੀਡੀਓ ਬਣਾ, ਮੈਂ ਤੈਨੂੰ ਫੜਾ ਦੇਣੀ ਆ।
ਆਹ ਕੋਮਲ ਦੀ ਬਣਾ।
ਹਾਏ, ਮੈਂ ਥੋੜਾ ਲੈਣਾ ਸੀਗਾ।
ਕੋਮਲ ਦੀ ਬਣਾ ਦੇ।
ਥੋੜਾ ਹੀ ਆ। ਇਹ ਵਾਲੇ ਪੀ ਹੋ ਜਾਂਦੇ ਆ। ਹਾਏ, ਫਰੂਟ ਹੀ ਹੈ।
ਆ ਤੈਨੂੰ ਦੇ ਦੋ, ਤੈਨੂੰ ਲੈ।
ਤੁਸੀਂ ਲੈ ਲਓ ਬਾਕੀ।
ਪੀ ਲਾ ਹੁਣ।
ਬਸ ਜੀ, ਹੋ ਗਈ।
ਲਾਈਟ ਤਾਂ ਹੀ ਚੱਲ ਗਈ ਲੱਗਦੀ। ਲੈ ਲਓ, ਪੀ ਲਓ ਹੁਣ, ਪੀ ਨਹੀਂ ਹੁੰਦਾ। ਮੈਂ ਤਾਂ ਅੱਗੇ ਪਹਿਲਾਂ ਪੀ ਲਿਆ। ਹੋਰ ਲੈਣਾ ਕੋਮਲ?
ਬ੍ਰਿਗੇਡੀਅਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ
ਲੈ ਲੈ ਹੋਰ। ਆ ਲੈ, ਗਲਾਸ ਆ ਵਿੱਚ।
ਤੁਹਾਡਾ ਸਾਰਿਆਂ ਦਾ। ਤੁਹਾਡੇ ਤੋਂ ਧੰਨਵਾਦ, ਦੁਬਾਰਾ ਫਿਰ ਮੁਬਾਰਕਬਾਦ ਹੈ।
ਆ ਦੇਖ ਇੱਧਰ, ਮੈਂ ਲੱਗੀ ਪਾਉਣ, ਪੀ ਲਾ।
ਢੇਰੀਆਂ ਵਾਲੀ ਸਰਕਾਰ ਹੈ,
ਆਹ ਪੀਣਾ ਆ ਲੈ, ਹੋਰ ਪਿਲਾ ਦੇ ਉਹਨੂੰ।
ਜਿਨ੍ਹਾਂ ਦਾ ਸਾਲਾਨਾ ਉਰਸ, ਸਾਲਾਨਾ ਜੋੜ ਮੇਲਾ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਹੈ।
ਚੱਲ ਪੀ ਲਾ।
ਸਮੂਹ ਸਤ ਸੰਗਤ, ਇਲਾਕਾ ਨਿਵਾਸੀ, ਪਤਵੰਤੇ ਸੱਜਣ, ਸਰਪੰਚ ਸਾਹਿਬ, ਲੰਬੜਦਾਰ ਸਾਹਿਬ, ਪੰਚ ਸਾਹਿਬਾਨ, ਹੋਰ ਵੀ ਮੋਹਤਬਰ ਵਿਅਕਤੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਹਾਂਜੀ, ਨਹੀਂ ਬਸ ਪੀ ਹੋ ਗਿਆ। ਤੁਸੀਂ ਲੈਣਾ ਦੀ? ਆਪਣੇ ਆਪਣੇ ਗਲਾਸ ਸਾਰੇ ਭਰੇ, ਮੈਂ ਤਾਂ ਅੱਗੇ ਉਹਨੂੰ ਪਾਇਆ ਹੋਰ।
ਨਿਸ਼ਾਨ ਸਾਹਿਬ।
ਇੱਕ ਫੈਂਟੇ ਦੀ ਬੋਤਲ ਦਿਓ। ਬੇਟਾ ਬੜਾ ਤੇਜ਼ ਆ। ਕੀ ਇਹ ਮੈਂ ਹੀ ਪੀਣਾ ਆ। ਕੋਕ ਪਾਈ ਇੱਕ ਗਲਾਸ ਚ ਕੋਕ।
ਅੱਛਾ ਫੇਰ
ਇਹ ਹੁਣ ਫੇਰ ਕਿੱਦਾਂ ਲਿਆਉਣੀ ਪੈਣੀ ਅੱਜ?
ਆ ਫੋਨ 'ਚ ਹੈਗੀ ਤਾਂ ਹੈ।
ਫੋਨ 'ਚ ਨਹੀਂ, ਇਹ 'ਚ ਲਿਆਉਣੀ ਗੈਲਰੀ 'ਚ, ਸਟੋਰੀ ਪਾਉਣੀ ਹੋਵੇ।
ਹਾਂ, ਗੈਲਰੀ 'ਚ ਨਹੀਂ ਆਉਂਦੀ?
ਨਹੀਂ ਹੁੰਦੀ।
ਮੈਨੂੰ ਨਹੀਂ ਪਤਾ, ਕਿਸੇ ਨੂੰ ਪਤਾ ਹੈ? ਫੋਟੋ WhatsApp ਤੇ ਆਈ ਹੋਆ,
WhatsApp ਤੇ ਆਈ ਆ, WhatsApp ਤੇ ਉੱਥੇ ਹੋਣੀ ਸੇਵ ਕਰਨ ਦੀ ਆਪਸ਼ਨ।
ਹੂੰ।
ਲਿਆ ਫੜਾ,
ਹੂੰ।
WhatsApp ਤੋਂ ਗੈਲਰੀ 'ਚ ਸੇਵ ਕਰਨੀ ਆ ਹਨਾ।
ਲਿਆ ਦੇ ਦੇ।
ਯੈਸ।
ਉਧਰ ਘੰਟੀ ਖੜਕਣ ਲੱਗ ਪਈ, ਜਾਓ ਚਲ ਜਾਓ।
ਪਰ ਹੈਗੀ ਡਾਕੂਮੈਂਟ ਚਾਹ ਦੇ ਗੱਲੇ।
ਅੱਛਾ
ਲਓ ਜੀ, ਟਾਈਮ ਹੋ ਗਿਆ, ਅੱਠ ਹੀ ਵੱਜ ਗਏ ਮੈਨੂੰ ਲੱਗਦਾ ਹਨਾ।
ਹਾਂਜੀ,
ਅੱਠ ਅੱਠ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਬਾਬਿਆਂ ਦੇ ਆਏ ਆ ਉਧਰੋਂ ਸੇਵਾ ਕਰਕੇ ਛੇ।
ਆਪਣੇ ਤਾਂ ਦੁੱਧ ਨਾ ਬਣਾਇਓ, ਸਵੇਰ ਨੂੰ ਪੀ ਲਾਂਗੇ, ਫ੍ਰਿਜ 'ਚ ਰੱਖ ਲਓ।
ਇਸ ਲਈ ਕੌਣ ਦੁੱਧ ਬਣਾਉਂਦਾ, ਕੋਈ ਵੀ ਨਹੀਂ ਅਸੀਂ।
ਅੱਛਾ, ਫਿਰ ਉਹ ਲੈ ਕਿੱਦਾਂ ਥਾਲ 'ਚ ਰੱਖਦਾ।
ਤੇ ਕਰਦੀ ਮੈਂ ਮੜੇ ਬਣਾ ਦਵਾਂ ਮੰਮਾ ਦਾ ਵਲੌਗ।
ਚੱਲ ਮੈਂ ਮੈਨੂੰ ਗੱਲ ਤਾਂ ਕਰ ਲੈਂਦੇ। ਉਹ ਮੇਰੀ ਗੱਲ ਖਰਾਬ ਕਰ ਦਿੱਤੀ। ਮੈਂ ਕਿਹਾ ਅਸੀਂ ਆਏ ਬਾਬਿਆਂ ਦੇ ਛੇ ਵਜੇ ਹਨਾ, ਆਪਾਂ ਆਏ ਆ ਉਧਰੋਂ, ਆਪਾਂ ਉੱਥੇ ਕਰਦੇ ਸੀ ਸੇਵਾ। ਸੇਵਾ ਕਰਕੇ ਉਸ ਤੋਂ ਬਾਅਦ ਮੈਨੂੰ ਲੱਗਦਾ ਸੀ ਚਾਰ ਸਾਢੇ ਕੁ ਚਾਰ ਵਜੇ ਲੰਗਰ ਛਕਿਆ। ਲੰਗਰ ਛਕ ਕੇ ਆਪਾਂ ਦਸ ਮਿੰਟ ਬੈਠੇ, ਨਕਲਾਂ ਨੁਕਲਾਂ ਦੇਖੀਆਂ, ਠੀਕ ਹੀ ਸੀਗੀਆਂ ਹੈ।
ਕਿਤੇ ਸਹੀ ਸੀਗੀਆਂ ਨਕਲਾਂ? ਸਹੀ ਸੀਗੀਆਂ।
ਮੈਂ ਧਿਆਨ ਹੀ ਨਹੀਂ ਦਿੱਤਾ।
ਅੱਛਾ, ਬੈਠੇ ਹੀ ਖਾਣ ਨੂੰ ਸੀਗੇ।
ਮੇਰਾ ਮੇਰਾ ਪਤਾ ਨਹੀਂ, ਮੇਰਾ ਸਿਰ ਬਹੁਤ ਜ਼ਿਆਦਾ ਲੱਗ ਪਿਆ ਸੀ ਦੁਖਣ, ਪਤਾ ਨਹੀਂ।
ਮੈਂ ਤਾਂ ਆਪ ਆ ਗਈ ਤਾਂ ਹੀ।
ਮੰਮੀ, ਮੈਂ ਚੌਲ ਲੱਗੀ ਬਣਾਉਣ।
ਆ ਏਦਾਂ ਕਰ ਲਾ।
ਆਹੋ, ਫਿਰ ਸਵੇਰ ਨੂੰ ਸਬਜ਼ੀ ਬਣਾ ਲਵਾਂਗੇ। ਹੁਣ ਆਪਾਂ ਲੱਗੇ ਚੌਲ ਬਣਾਉਣ। ਚੌਲ ਬਣਾ ਕੇ ਤਾਂ ਆਪਾਂ ਦਹੀਂ ਨਾਲ ਖੱਟੇ ਨਾਲ ਹੀ ਖਾ ਲੈਣੇ ਆ ਤੇ ਸਵੇਰ ਨੂੰ ਆਪਾਂ ਸਬਜ਼ੀ ਬਣਾਵਾਂਗੇ,
ਆਏ ਤਾਂ ਫੋਟੋ ਅਪਲੋਡ ਕਿੱਦਾਂ ਕਰ।
ਕਿਉਂਕਿ ਸਿਰ ਸਿਰ ਜ਼ਿਆਦਾ ਦੁਖਦਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ।
ਗੰਢੇ ਜ਼ਿਆਦਾ ਪਾ ਦਿਓ, ਪਾ ਦੋ, ਮੇਰੇ ਸਵਾਦ ਲੱਗਦੇ ਫਿਰ।
ਪਾ ਦਵਾਂ ਸਾਰੇ ਹੀ? ਚਲੋ, ਦੋ ਕੁ ਆਲੂ ਵੀ ਪਾ ਦਿੰਦੇ ਆ। ਵੈਸੇ ਮੈਂ ਆਲੂ ਪਕੌੜੀਆਂ ਆਲੂ ਪਕੌੜੀਆਂ ਦੀ ਦਾਲ ਬਣਾਉਣੀ ਸੀਗੀ। ਦੋ ਕੀ ਪਾਏ, ਜ਼ਿਆਦਾ ਨਹੀਂ ਪਾਏ। ਆਲੂ ਪਕੌੜੀਆਂ ਦੀ ਦਾਲ ਬਣਾਉਣੀ ਸੀ, ਫਿਰ ਮੈਂ ਕਿਹਾ ਹੁਣ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਚੌਲ ਹੀ ਬਣਾ ਲੈਂਦੇ ਹਾਂ, ਚੌਲ ਖਾ ਲੈਂਦੇ ਆ, ਸਾਫ ਤੋਂ ਸੌਖਾ ਸੌਖਾ। ਠੀਕ ਆ ਜੀ, ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਆਪਣੇ ਨੈਕਸਟ ਵਲੌਗ ਤੇ। ਉਹ ਲੈ ਵੀ ਠੰਡੇ ਦੀਆਂ ਬੋਤਲਾਂ ਆ ਗਈਆਂ, ਹੋਰ ਬਚ ਗਈਆਂ ਸੀ ਇਹ।
ਹੂੰ।
ਅੱਛਾ ਚਲੋ, ਇਹਨੂੰ ਰੱਖ ਦੋ ਫਰਿੱਜ, ਇਹਨੂੰ ਫਰਿੱਜ 'ਚ ਰੱਖੋ, ਇੱਥੇ ਰੱਖਦੇ ਹੁਣ।
ਫੜੋ। ਹਾਏ ਮੇਰਾ ਹੱਥ।
ਲਓ ਜੀ, ਇਹ ਬੋਤਲਾਂ ਸਾਡੀਆਂ ਬਚ ਗਈਆਂ ਸੀਗੀਆਂ, ਬਚਦੀਆਂ ਸੇਵਾ 'ਚ ਆ ਗਈਆਂ ਵਾਪਸ ਘਰ ਨੂੰ ਹੁਣ। ਠੀਕ ਆ ਜੀ, ਪਰ ਇਸ ਸਾਲ ਨਹੀਂ, ਇਸ ਸਾਲ ਇਹ ਠੰਡਾ ਬਹੁਤ ਖੁੱਲਾ ਵਰਤਾਇਆ, ਨਹੀਂ ਤਾਂ ਮੈਨੂੰ ਲੱਗਦਾ ਆਪਾਂ ਦੋ ਢਾਈ ਵਜੇ ਬੰਦ ਕਰ ਦਈਦਾ ਹਨਾ ਬਣਾਉਣਾ।
ਉੱਥੇ ਪਲਾਈ ਰਹਿੰਦੇ। ਹੂੰ, ਐਤਕੀ ਤਾਂ ਬਹੁਤ ਚੱਲਿਆ।
ਆ ਸ਼ਾਮਾਂ ਤੱਕ ਹੀ ਚੱਲਦਾ ਰਿਹਾ ਠੰਡੇ ਦਾ ਲੰਗਰ। ਚਲੋ ਬਾਬੇ ਨੇ ਬਰਕਤ ਪਾਈ ਹੈ, ਬਾਬਾ ਅੱਗੇ ਤੋਂ ਵੀ ਇੱਦਾਂ ਹੀ ਬਰਕਤਾਂ ਪਾਵੇ। ਏਦਾਂ ਸਾਰਿਆਂ ਦੇ ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਬਾਬਾ ਬਹੁਤ ਬਹੁਤ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ, ਤੇ ਇਹੀ ਅਰਦਾਸ ਹੈ ਸਾਡੀ।
ਸਾਰਿਆਂ ਨੂੰ ਬਾਬਾ ਬਹੁਤ ਬਹੁਤ ਦਵੇ, ਸਿੱਧੀ ਜੀ ਗੱਲ ਤਾਂ ਸਾਨੂੰ ਵੀ ਹਨਾ। ਠੀਕ ਆ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਆਪਾਂ ਚੌਲ ਬਣਾ ਲਈਏ, ਖਾ ਲਈਏ, ਸੌ ਲਈਏ, ਕਿਉਂਕਿ ਸਿਰ ਇੰਨਾ ਜ਼ਿਆਦਾ ਦੁਖਦਾ, ਪਤਾ ਨਹੀਂ ਗਰਮੀ ਨਾਲ ਹਨਾ ਮੇਰਾ ਬਹੁਤ ਮੁ- ਬੁਰਾ ਹਾਲ ਹੁੰਦਾ, ਤਾਂ ਹੀ ਨਹੀਂ ਮੇਰੇ ਤੋਂ ਵਲੌਗ ਬਣਦੇ ਇਸੇ ਚੀਜ਼ ਕਰਕੇ। ਤੇ ਠੀਕ ਆ ਜੀ, ਚਲੋ ਬਾਏ ਬਾਏ।